ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਬਾਂਹ ਦੇ ਵਿੱਚ ਜੋੜ ਕਿਵੇਂ ਪੈਂਦਾ ਹੈ। ਜੋੜ ਇਸ ਤਰ੍ਹਾਂ ਆਪਾਂ ਦੋਨੋਂ ਪਾਸੇ ਹੀ ਪਾ ਰੱਖਿਆ ਹੈਗਾ। ਇਸ ਤਰ੍ਹਾਂ ਦੇ ਵਿੱਚ ਕਈ ਵਾਰ ਨਾ ਜੋੜ ਕੋਈ ਅਣਜਾਣ ਕਟਾਈ ਕਰਦੇ ਆ ਤੇ ਜੋੜ ਇੱਕ ਮਗਰ ਆ ਜਾਂਦਾ ਬਾਂਹ ਦੇ, ਇੱਕ ਪਿੱਛੇ ਚਲਾ ਜਾਂਦਾ। ਇਸ ਤਰ੍ਹਾਂ ਜੋੜ ਪਾ ਲਓ ਦੋਨੋਂ ਬਾਜੂ ਤੇ। ਇੱਧਰ ਵੀ ਪਾ ਲਿਆ, ਜਿੰਨਾ ਆਪਾਂ ਨੂੰ ਲੋੜ ਸੀ ਆਪਾਂ ਮਾਰਜਨ ਪੂਰਾ ਕਰ ਲਿਆ ਇਹਦਾ। ਦੋਨੋਂ ਪੀਸਾਂ ਤੇ ਪਾ ਕੇ ਇਸ ਤਰ੍ਹਾਂ ਜਦੋਂ ਹਮੇਸ਼ਾ ਕਾਟ ਪਾਉਣੀ ਹੈ, ਕਈ ਵਾਰ ਉਲਟ ਫੁਲਟ ਕਾਟ ਹੋ ਜਾਂਦੀ ਹੁੰਦੀ ਹੈਗੀ। ਤਾਂ ਦੇਖੋ, ਆ ਵੀ ਸਿੱਧਾ ਪਾਸਾ ਹੈਗਾ, ਇਸ ਦਾ ਵੀ ਸਿੱਧਾ ਪਾਸਾ, ਦੋਨੇ ਸਿੱਧੇ ਪਾਸੇ ਅੰਦਰ ਵਿੱਚ ਨੇ। ਜਦੋਂ ਬਾਂਹ ਦੀ ਕਾਟ ਪਾਉਣੀ ਆ, ਦੋਨੇ ਪਾਸੇ ਅੰਦਰ ਨੂੰ ਨੇ। ਹਾਂ ਦੇਖੋ, ਇਸ ਤਰ੍ਹਾਂ ਕਈ ਵਾਰ ਉਲਝ ਜਾਂਦੇ ਨੇ ਕਸਟਮਰ, ਕੀ ਕਰਦੇ ਨੇ, ਕਾਟ ਗਲਤ ਪਾ ਲੈਂਦੇ ਨੇ ਬਾਜੂ ਤੇ। ਦੋਨੋਂ ਪਾਸੇ ਸਿੱਧੇ ਵਿੱਚ ਨੇ। ਇਸ ਤਰ੍ਹਾਂ ਆ ਗਿਆ, ਉੱਪਰ ਇਹ ਇਸ ਤਰ੍ਹਾਂ ਮੁੱਦਾ ਕਰਤਾ। ਹਾਂ ਦੇਖੋ, ਹੁਣ ਇਹ ਆਪਾਂ ਨੂੰ ਇਸ ਤਰ੍ਹਾਂ ਹੀ ਨਹੀਂ ਰਹਿਣਾ ਹੈਗਾ ਗਾ ਵੀ ਕਈ ਵਾਰ ਜੋੜ ਜਿਹੜਾ ਪਾਉਣੇ ਆ, ਇੱਕ ਪਾਸੇ ਬਾਜੂ ਦੇ ਬਾਹਰ ਚਲਾ ਜਾਂਦਾ ਹੈ, ਇੱਕ ਪਾਸੇ ਅੰਦਰ ਚਲਾ ਜਾਂਦਾ ਹੈ। ਇੱਥੋਂ ਆਪਾਂ ਰੱਖਿਆ 7.5, ਇੱਧਰੋਂ ਰੱਖਦੇ ਹਾਂ ਆਪਾਂ ਹਮੇਸ਼ਾ ਤੁਹਾਨੂੰ ਕਾਟ ਦੇ ਵਿੱਚ ਦੱਸਦੇ ਹੈਗੇ 3 ਇੰਚ। ਖੁੱਲੇ ਪਾਸੇ ਹੀ ਹਮੇਸ਼ਾ ਕਾਟ ਪਾਉਣੀ ਹੈ ਬਾਜੂ ਦੀ। ਹੁਣ ਇਹਦਾ ਆਪਾਂ ਨੂੰ ਮੋਢਾ ਹੈਗਾ ਗਾ ਤਿਆਰ ਇਹਦਾ 9 ਇੰਚ। 1 ਇੰਚ ਦੀ ਕਾਟ ਆਪਣੀ ਆ ਜਾਂਦੀ ਹੈ ਤਿਰਛੀ ਤਿਰਛੀ ਇਸ ਤਰ੍ਹਾਂ। ਉਸ ਤੋਂ ਬਾਅਦ ਇੱਥੇ ਟੱਕ ਲਾ ਲਈ। ਇਹ ਆਪਣੀ ਬਾਜੂ ਦੀ ਕਾਟ ਹੈ। ਇੱਥੋਂ ਆਪਾਂ ਦੇਖੋ, ਆਪਾਂ ਹਮੇਸ਼ਾ ਲੈਣੇ ਹੁੰਦੇ ਨਾ ਫੋਲਡ ਕਰਨ ਵੇਲੇ ਆਪਾਂ 1.5 ਇੰਚ ਲੈਣਾ ਸਾਰੀ ਬਾਂਹ ਦਾ। ਜਦੋਂ ਆਪਾਂ ਐਕਸਟਰਾ ਲੈਂਦੇ ਹਾਂ ਮਾਰਜਨ ਤਾਂ ਆਪਾਂ 2 ਇੰਚ ਲੈਂਦੇ ਹੁੰਦੇ ਹਾਂ। ਤਾਂ ਇੱਥੋਂ 1.5 1.5 ਇੰਚ ਦਾ ਨਿਸ਼ਾਨ ਲਗਾ ਲਈ।
ਅੱਧਾ ਇੰਚ ਆਪਣਾ ਉਧਰ ਮੋਢਾ ਜਿਹੜਾ ਜਦੋਂ ਉਦੋਂ ਸਿਲਾਈ 'ਚ ਆ ਜਾਊਗਾ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਪ੍ਰੈਸ ਨਾਲ ਕਰੀਜ਼ ਬਣਾ ਕੇ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਏ। ਇਸ ਤਰ੍ਹਾਂ ਫੋਲਡ ਕਰਕੇ ਉਸ ਤੋਂ ਬਾਅਦ ਜਿੰਨੀ ਆਪਾਂ ਨੂੰ ਮਾਰਜਨ ਚਾਹੀਦਾ ਬਾਂਹ ਦਾ, ਉਨਾ ਆਪਾਂ ਸਿਲਾਈ ਲਾ ਕੇ ਉਸ ਤੋਂ ਬਾਅਦ ਆਪਣਾ ਪਤਾ ਹੀ ਆ ਕਾਟ 9 ਇੰਚ ਤੇ ਹੀ ਆਪਣਾ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ, ਨਿਸ਼ਾਨੀ ਜਿਹੀ ਪੈ ਜਾਂਦੀ ਹੈ ਇੱਥੇ। ਇਸ ਤਰ੍ਹਾਂ ਲਾ ਕੇ ਆਪਾਂ ਤੁਹਾਨੂੰ ਦੱਸਦੇ ਇੱਕ ਤਰ੍ਹਾਂ ਫੱਟੀ ਦੀ ਸ਼ੇਪ ਦੇਣੀ ਹੈ। ਆਹ ਦੇਖੋ, ਕਈ ਕੀ ਕਰਦੇ ਆ ਨਾ, ਬਾਜੂ ਦੀ ਇੰਚੀ ਟੇਪ ਨਾਲ ਹੀ ਇਸ ਤਰ੍ਹਾਂ ਮਿਲਾ ਦਿੰਦੇ ਨੇ। ਇਸ ਤਰ੍ਹਾਂ ਨਾਲ ਨਾ ਮਿਲਾਇਆ ਕਰੋ। ਆਹ ਦੇਖੋ, ਆਪਾਂ 1.5 ਇੰਚ ਦਾ ਨਿਸ਼ਾਨ ਲਾਇਆ ਸੀਗਾ। ਇਸ ਤਰ੍ਹਾਂ, ਠੀਕ ਹੈ। ਫੋਲਡ ਕਰਕੇ ਤੁਹਾਨੂੰ ਕਿਰਾ ਹੀ ਥੋੜ੍ਹਾ ਜਿਹਾ ਅੰਦਾਜ਼ਾ ਦਿੰਦੇ ਹਾਂ ਅਸੀਂ ਵੀ ਤੁਸੀਂ ਫੱਟੀ ਦੀ ਸ਼ੇਪ ਨਾਲ ਹੀ ਬਾਜੂ ਉਹ ਕਰਿਆ ਕਰੋ। ਦੇਖੋ, ਮੰਨ ਲਓ ਆਪਣਾ ਇਧਰੋਂ 5 ਇੰਚ ਆਪਾਂ ਨੂੰ ਚਾਹੀਦਾ ਹੈ, ਬਾਜੂ ਦੀ ਮੂਹਰੀ 5 ਇੰਚ, ਆਪਾਂ 5 ਤੇ ਨਿਸ਼ਾਨ ਲਾ ਲੈਣਾ। ਇਧਰੋਂ ਆਪਣਾ ਹੈਗਾ 9 ਇੰਚ ਮੋਢਾ, ਤਾਂ ਆਪਾਂ 9 ਤੇ ਲਾ ਲਿਆ। ਆਹ ਦੇਖੋ, ਆਹ ਫੱਟੀ ਹੈ, ਇਹਦੇ ਨਾਲ ਕੋਈ ਵੀ ਨਾ ਬਾਂਹ ਕਿਤੋਂ ਖੁੱਲ੍ਹੀ ਬਣੇ, ਨਾ ਕੋਈ ਬੋਬਲ ਜਿਹਾ ਬਣਨ, ਇਸ ਤਰ੍ਹਾਂ ਸਹੀ ਆਊਗੀ ਇਹ। ਇਧਰੋਂ 5 ਤੇ ਰੱਖ ਲਿਆ, ਆਹ ਤਿਕੋਨਾ ਪਾਸਾ ਇੱਧਰ ਰੱਖ ਲਿਆ ਤਾਂ ਇੱਧਰ 5 ਤੇ ਰੱਖ ਲਿਆ। ਇਸ ਨੂੰ ਦਾਬ ਦੇ ਕੇ ਇਸ ਤਰ੍ਹਾਂ ਸ਼ੇਪ ਦੇ ਦੇ। ਕਦੇ ਵੀ ਬਾਂਹ ਤੁਹਾਡੀ ਕਿਤੋਂ ਖੁੱਲ੍ਹੀ ਨਹੀਂ ਜਾਊਗੀ, ਜਿਵੇਂ ਆਪਣੀ ਫਿਟਿੰਗ ਹੁੰਦੀ ਆ ਬਾਜੂ ਦੀ, ਉਸ ਤਰ੍ਹਾਂ ਹੀ ਫਿਟਿੰਗ ਆਊਗੀ। ਇਹ ਫੱਟੀ ਦੀ ਸ਼ੇਪ ਨਾਲ ਬਾਜੂ ਦੀ ਫਿਟਿੰਗ ਦਿਆ ਕਰੋ ਇਸ ਤਰ੍ਹਾਂ। ਆਹ ਦੇਖੋ, ਐਂ ਰੱਖਣੀ ਹੈ।